ਹੀ ਹੈ ਕਿ ਤੁਹਾਡੀ ਸੱਤਵੀਂ ਪੁਸਤਕ ਪ੍ਰੀਖਿਆ ਦਾ ਪੇਪਰ ਹੋ ਚੁੱਕਿਆ ਜੀ ਤੇ ਉਹਦੇ ਰਿਜ਼ਲਟ ਵੀ ਆ ਚੁੱਕੇ ਨੇ ਜੀ। ਤਾਂ ਬੱਚੇ, ਤੁਹਾਡੇ ਕੋਲ ਜਿਹੜਾ ਇਹ ਪੇਪਰ ਸੀ ਜੀ, ਉਹਦੇ ਵਿੱਚ ਬਹੁਤ ਬੱਚਿਆਂ ਦਾ ਆਇਆ ਹੋਇਆ ਸੀ ਕਿ ਮੈਡਮ, ਸਾਨੂੰ ਹਜੇ ਤੱਕ ਸਾਡੇ ਰਿਜ਼ਲਟ ਨਹੀਂ ਪਤਾ ਲੱਗੇ। ਤਾਂ ਬੱਚੇ, ਤੁਹਾਡੇ ਕੋਲੇ at the end of your book, ਤੁਹਾਡੀ ਬੁੱਕ ਦੇ ਵਿੱਚ ਐਂਡ 'ਤੇ ਕੀਤੇ ਹੋਏ ਸੀਗੇ, ਕੰਟੈਕਟ ਨੰਬਰ ਦਿੱਤੇ ਹੋਏ ਸੀਗੇ ਸਾਰੇ ਹੀ ਸੈਂਟਰਾਂ ਦੇ। ਤਾਂ ਤੁਸੀਂ ਉਹਨਾਂ ਸਾਰੇ ਸੈਂਟਰ ਇੰਚਾਰਜ ਨੂੰ ਕੰਟੈਕਟ ਕਰਕੇ ਆਪਣਾ ਰਿਜ਼ਲਟ ਪਤਾ ਕਰ ਸਕਦੇ ਹੋ ਜੀ। ਅਤੇ ਨੈਕਸਟ ਬੱਚੇ, ਤੁਹਾਡਾ ਕੁਇਜ਼ ਹੋਣਾ ਜੀ ਤੇਈ ਨਵੰਬਰ ਨੂੰ, ਆਪਾਂ ਉਹਦੀ ਸਟਾਰਟਿੰਗ ਕਰਨੀ ਸੀ ਜੀ। ਤਾਂ ਸਟਾਰਟਿੰਗ ਕਰਦੇ ਹਾਂ ਬੱਚੇ ਆਪਣੇ ਕੁਐਟਸ ਤੋਂ ਜੀ। ਤਾਂ ਦੇਖੋ ਜੀ, ਤੁਹਾਡੇ ਕੋਲ ਜੀ ਸਭ ਤੋਂ ਪਹਿਲਾਂ ਕਹਿੰਦੇ, "If your actions inspire others." ਤੇ ਕੁਐਸਚਨ ਦੇ ਵਿੱਚ ਧਿਆਨ ਰੱਖਿਓ, ਕੁਇਜ਼ ਹਮੇਸ਼ਾ ਵਨ ਲਾਈਨਰ ਹੁੰਦੇ ਹੁੰਦੇ ਨੇ ਜੀ। ਇਸ ਕੁਇਜ਼ ਦੇ ਵਿੱਚ ਕੀ ਹੋਊਗਾ? ਪਹਿਲਾਂ ਤੁਹਾਡੇ ਵੀਹ ਨੰਬਰ ਦਾ ਪੇਪਰ ਹੋਊਗਾ, ਜਿਵੇਂ ਤੁਹਾਡਾ ਸੌ ਨੰਬਰ ਦਾ ਪੇਪਰ ਹੋਇਆ ਤੇ ਉਹਦੇ ਵਿੱਚੋਂ ਜਿਹੜੇ ਪਹਿਲੇ ਤੀਹ ਬੱਚੇ ਹੋਣਗੇ, ਠੀਕ ਹੈ ਜੀ, ਉਹਨਾਂ ਦਾ ਇੱਕ ਇੰਟਰਵਿਊ ਲਿਆ ਜਾਊਗਾ। ਮਤਲਬ ਥੋੜ੍ਹੀ ਜਿਹੀ ਇਨਫੋਰਮੇਸ਼ਨ ਪੁੱਛੀ ਜਾਊਗੀ Dr. Br. Ambedkar ਦੇ ਬਾਰੇ ਜੀ, ਜੋਤੀਬਾ ਫੂਲੇ ਬਾਰੇ ਜੀ, ਸਾਵਿਤਰੀ ਬਾਈ ਫੂਲੇ ਬਾਰੇ ਜੀ, ਮਤਲਬ ਥੋੜ੍ਹੀ ਜਿਹੀ ਜਿਹੜੇ ਆਪਣੇ ਕਹਿ ਸਕਦੇ ਵੀ ਰੈਵੋਲੂਸ਼ਨਰੀ ਹੋਏ ਨੇ ਜੀ, ਉਹਨਾਂ ਦੇ ਬਾਰੇ, ਠੀਕ ਹੈ ਜੀ। ਤਾਂ ਉਹਦੇ ਤੋਂ ਬਾਅਦ ਅੱਛੇ ਤੁਹਾਡੇ ਕੋਲੇ ਵੀਹ ਨੰਬਰ ਦੇ ਟੈਸਟ ਤੋਂ ਬਾਅਦ ਜਿਹੜੇ ਤੀਹ ਬੱਚੇ ਆਉਣਗੇ, ਉਹਨਾਂ ਦਾ ਇੰਟਰਵਿਊ ਹੋਊਗਾ। ਉਸ ਇੰਟਰਵਿਊ ਤੋਂ ਬਾਅਦ ਤੁਹਾਡੇ ਕੋਲ ਕੀ ਹੋਊਗਾ ਜੀ? ਕੁਇਜ਼ ਹੋਊਗਾ। ਕੁਇਜ਼ ਦੇ ਵਿੱਚ ਪੰਜ ਟੀਮਾਂ ਜਾਣਗੀਆਂ ਅੱਗੇ, ਠੀਕ ਹੈ ਜੀ। ਉਹਨਾਂ ਪੰਜਾਂ ਟੀਮਾਂ ਦੇ ਪ੍ਰਾਈਜ਼ ਤੁਹਾਨੂੰ ਪਤਾ ਨੇ, ਸੱਠ ਤੋਂ ਉੱਪਰ ਵਾਲੇ ਬੱਚੇ ਇਸ ਕੁਇਜ਼ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ ਜੀ। ਜਿਹੜੇ ਵੀ ਜਾਣਾ ਚਾਹੁੰਦੇ ਹੋਣ ਬੱਚੇ ਮਾਨਸਾ ਸਾਈਡ ਤੋਂ, ਠੀਕ ਹੈ ਜੀ, ਉਹ ਸਾਨੂੰ ਕੰਟੈਕਟ ਕਰ ਸਕਦੇ ਨੇ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਪੁੱਛ ਸਕਦੇ ਹੋ ਕੋਈ ਵੀ ਕੁਐਰੀ ਹੁੰਦੀ ਹੈ। ਤਾਂ ਜੀ ਆਪਾਂ ਸ਼ੁਰੂ ਕਰਦੇ ਹਾਂ ਜੀ। ਉੱਥੇ ਜੀ ਤੁਹਾਡੇ ਕੋਲ ਇਹ ਵੀ ਪੁੱਛਿਆ ਹੋ ਸਕਦਾ ਕਿ ਇਸ ਸੈਂਟੈਂਸ ਨੂੰ ਟਰਾਂਸਲੇਟ ਕਰੋ ਜੀ। ਜਿਵੇਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਜੀ, "If your actions inspire others to dream more, learn more, do more and become more, you are a leader." ਕਹਿੰਦੇ ਜੇ ਤੁਹਾਡੀਆਂ ਕਾਰਵਾਈਆਂ, ਜੇ ਤੁਹਾਡੇ ਐਕਸ਼ਨਸ ਕਿ ਦੂਜਿਆਂ ਨੂੰ ਹੋਰ ਸੁਪਨੇ ਲੈਣ ਦੇ ਲਈ, ਹੋਰ ਸਿੱਖਣ ਦੇ ਲਈ, ਹੋਰ ਕਰਨ ਦੇ ਲਈ, ਹੋਰ ਵਧੀਆ ਵਰਨ ਬਣਨ ਦੇ ਲਈ ਪ੍ਰੇਰਿਤ ਕਰਦੇ ਨੇ, ਤਾਂ ਤੁਸੀਂ ਇੱਕ ਨੇਤਾ ਹੋ, ਤਾਂ ਤੁਸੀਂ ਇੱਕ ਲੀਡਰ ਹੋ। ਇਹ ਗੱਲ ਕੌਣ ਕਹਿੰਦਾ ਜੀ? ਜੋਹਨ ਕੁਇੰਸੀ ਐਡਮਸ ਕਹਿੰਦੇ ਹੈ। ਉਹ ਤੋਂ ਅੱਗੇ ਜੀ ਕਹਿੰਦੇ, ਇੱਕ ਲੀਡਰ ਉਦੋਂ ਵਧੀਆ ਹੁੰਦਾ ਜਦੋਂ ਲੋਕ ਮੁਸ਼ਕਿਲ ਨਾਲ ਜਾਣਦੇ ਨੇ ਕਿ ਉਹ ਮੌਜੂਦ ਹੈ। ਜਦੋਂ ਉਹਦਾ ਕੰਮ ਪੂਰਾ ਹੋ ਜਾਂਦਾ, ਉਦੇਸ਼ ਪੂਰਾ ਹੋ ਜਾਂਦਾ, ਉਦੋਂ ਕੀ ਕਹਿੰਦੇ, ਇਹ ਸਾਰਾ ਕੰਮ ਅਸੀਂ ਆਪ ਕੀਤਾ। ਤੇ ਇਹ ਗੱਲ ਕੌਣ ਕਹਿੰਦਾ ਜੀ ਤੁਹਾਡੇ ਕੋਲੇ? ਲਾਓ ਟਜ਼ੂ ਕਹਿੰਦਾ ਜੀ, ਠੀਕ ਹੈ ਜੀ। "It is better to lead from behind." ਕਹਿੰਦਾ ਇਹ ਚੰਗੀ ਗੱਲ ਹੈ, ਇਹ ਵਧੀਆ ਗੱਲ ਹੈ ਕਿ ਜੀ ਤੁਸੀਂ ਪਿੱਛੇ ਕਹਿ ਰਹਿ ਕੇ ਅਗਵਾਈ ਕਰ ਰਹੇ ਹੋਵੋਗੇ। "It is better to lead from behind and put others in front." ਕਹਿੰਦੇ ਇਹ ਵਧੀਆ ਗੱਲ ਹੈ ਜੀ ਜੇ ਤੁਸੀਂ ਦੂਸਰਿਆਂ ਨੂੰ ਮੂਹਰੇ ਰੱਖ ਰਹੇ ਹੋ ਤੇ ਆਪ ਪਿੱਛੇ ਹੋਗੇ। ਕਦੋਂ? ਜਦੋਂ ਤੁਸੀਂ ਕੋਈ ਖੁਸ਼ੀ ਦੀ ਗੱਲ ਮਨਾ ਰਹੇ ਹੋਗੇ, ਠੀਕ ਹੈ ਜੀ। ਤੇ ਕਹਿੰਦੇ ਇਹ ਨਾਲ ਕੀ ਹੋਣਗੀਆਂ ਜੀ? ਚੰਗੀਆਂ ਚੀਜ਼ਾਂ ਹੋਣਗੀਆਂ। ਤੇ ਕਹਿੰਦੇ ਜਦੋਂ ਖਤਰੇ ਵਾਲਾ ਕੰਮ ਹੈ, ਉਦੋਂ ਤੁਸੀਂ ਆਪ ਮੂਹਰੇ ਆ ਜਾਓ, ਤਾਂ ਤੁਸੀਂ ਕੀ ਕਰੋਗੇ? ਅਜਿਹੇ ਲੀਡਰ ਦੀ ਐਪਰੀਸ਼ੀਏਸ਼ਨ ਕਰੋਗੇ। ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਹੜ੍ਹਾਂ ਵੇਲੇ ਕਰਿਆ ਤੀ ਕਿ ਜਦੋਂ ਆਪਣੇ ਕੋਲੇ ਕੀ ਹੋਇਆ ਸੀ ਬੱਚੇ, ਜਿੰਨੇ ਵੀ ਸਿੰਗਰ ਵਗੈਰਾ ਮੂਹਰੇ ਆਏ ਤੀ ਮਾੜੇ ਟਾਈਮ ਦੇ ਵਿੱਚ, ਆਪਾਂ ਉਹਨਾਂ ਸਾਰਿਆਂ ਨੂੰ ਵਧੀਆ ਗਿਣਿਆ ਤੀ। ਤਾਂ ਕਹਿੰਦੇ ਮੁਸ਼ਕਿਲ ਦੇ ਟਾਈਮ ਜਦੋਂ ਤੁਸੀਂ ਮੂਹਰੇ ਆਉਂਦੇ ਹੋਗੇ, ਤਾਂ ਬੱਚੇ ਉਹ ਕੀ ਹੁੰਦਾ ਤੁਹਾਡੇ ਕੋਲ, ਤੁਸੀਂ ਇੱਕ ਵਧੀਆ ਲੀਡਰ ਹੋ ਅਤੇ ਜਦੋਂ ਖੁਸ਼ੀ ਦੀ ਘੜੀ ਹੈ, ਤੁਸੀਂ ਦੂਸਰਿਆਂ ਨੂੰ ਮੂਹਰੇ ਰੱਖਦੇ ਹੋ, ਤਾਂ ਲੋਕ ਤੁਹਾਡੀ ਅਗਵਾਈ ਦੀ, ਤੁਹਾਡੀ ਲੀਡਰਸ਼ਿਪ ਦੀ ਕੀ ਕਰਨਗੇ ਬੱਚੇ? ਪ੍ਰਸ਼ੰਸਾ ਕਰਨਗੇ ਜੀ। ਇਹ ਗੱਲ ਕੌਣ ਕਹਿੰਦਾ ਬੱਚੇ? ਆਪਣੇ ਕੋਲੇ ਨੈਲਸਨ ਮੰਡੇਲਾ ਕਹਿੰਦੀ ਹੈ ਜੀ। ਉਸ ਤੋਂ ਬਾਅਦ ਬੱਚੇ, ਇੱਕ ਲੀਡਰ ਕਿਹੜਾ ਹੁੰਦਾ? ਉਹ ਵਿਅਕਤੀ ਜਿਹੜਾ ਇਸ ਚੀਜ਼ ਨੂੰ ਡੈਮਨਸਟ੍ਰੇਟ ਕਰ ਸਕਦਾ, ਪ੍ਰਦਰਸ਼ਿਤ ਕਰ ਸਕਦਾ ਵੀ ਕਿਹੜੀ ਚੀਜ਼ ਹੋ ਸਕਦੀ ਹੈ, ਕੀ ਚੀਜ਼ ਸੰਭਵ ਹੈ। ਇਹ ਗੱਲ ਕੌਣ ਕਹਿੰਦਾ ਜੀ? ਮਾਰਕ ਯਾਰਨਲ। ਮੈਂ ਤੁਹਾਨੂੰ ਗੱਲ ਦੱਸੀ ਸੀ ਕਿ ਜਿਹੜਾ ਬੰਦਾ ਡੈਮਨਸਟ੍ਰੇਟ ਕਰ ਸਕਦਾ, ਮਾਰਕ ਕਰ ਸਕਦਾ, ਤਾਂ ਉਹ ਤੁਹਾਡੇ ਕੋਲ 'ਚ ਇੱਕ ਅਜਿਹਾ ਨੇਤਾ ਹੈ। ਮਤਲਬ ਨੇਤਾ ਉਹੀ ਵਿਅਕਤੀ ਹੈ ਜਿਹੜਾ ਡੈਮਨਸਟ੍ਰੇਟ ਕਰ ਸਕਦਾ। ਤੇ ਇਹ ਗੱਲ ਕੌਣ ਕਹਿੰਦਾ ਜੀ? ਮਾਰਕ ਯਾਰਨਲ ਕਹਿੰਦਾ। ਤੇ ਹੁਣ ਇਹਦੇ ਵਿੱਚ ਤੁਹਾਨੂੰ ਇਹਦੀ ਚੀਜ਼ ਨਾਮ ਪਤਾ ਹੋਣਾ ਚਾਹੀਦਾ, ਠੀਕ ਹੈ ਜੀ। ਉਹ ਤੋਂ ਬਾਅਦ ਵਿੱਚ ਤੁਹਾਡੇ ਕੋਲੇ ਕਹਿੰਦੇ ਜੀ, challenge of leadership is be strong but not rude, be kind but not weak, be bold but not bully, be thoughtful but not lazy, be humble but not timid, be proud but not arrogant, have humorous but without folly. ਤਾਂ that means ਬੱਚੇ, ਤੁਸੀਂ ਜਦੋਂ ਸਾਰੀਆਂ ਚੀਜ਼ਾਂ ਦੇ ਕੰਪੈਰੀਜ਼ਨ ਕਰ ਰਹੇ ਹੋਗੇ, ਲੀਡਰਸ਼ਿਪ ਕਹਿੰਦੇ ਇੱਕ ਅਜਿਹੀ ਚੁਣੌਤੀ ਹੈ ਜਿਹਦੇ ਵਿੱਚ ਮਜ਼ਬੂਤ ਬਣੋ ਪਰ ਬੇਰਹਿਮ ਨਹੀਂ, ਦਿਆਲੂ ਬਣੋ ਪਰ ਕਮਜ਼ੋਰ ਨਹੀਂ, ਧੱਕੇ ਦਲੇਰ ਬਣੋ ਪਰ ਧੱਕੇਸ਼ਾਹ ਨਹੀਂ, ਵਿਚਾਰਵਾਨ ਬਣੋ, ਆਲਸੀ ਨਾ ਬਣੋ, ਬੇ ਨਿਮਰਤਾ ਵਾਲੇ ਬਣੋ ਪਰ ਉਹਦਾ ਮਤਲਬ ਡਰਪੋਕ ਨਾ ਹੋਵੇ, ਠੀਕ ਹੈ ਜੀ। ਮਾਣ ਕਰਨਾ, ਹੰਕਾਰ ਨਹੀਂ ਕਰਨਾ, ਖੁਸ਼ ਰਹੋ ਪਰ ਮੂਰਖਤਾ ਤੋਂ ਬਿਨਾਂ, ਠੀਕ ਹੈ ਜੀ। ਤਾਂ ਇਹ ਗੱਲ ਕੌਣ ਕਹਿੰਦਾ ਬੱਚੇ? ਜਿਮ ਰੋਹਨ ਕਹਿੰਦਾ। ਜਿਵੇਂ ਜੇ ਆਰ ਡੀ ਟਾਟਾ ਤੀ, ਜਿਮ ਰੋਹਨ ਮਤਲਬ ਜਿਹੜਾ ਬੰਦਾ ਤੁਹਾਡੇ ਕੋਲੇ ਡਿਫਰੈਂਸ ਕਰ ਰਿਹਾ ਹੈਗਾ ਚੀਜ਼ਾਂ ਦੇ, ਠੀਕ ਹੈ ਜੀ। The supreme quality of leadership is unquenchability integrity. No real success is possible, no matter what it is on long gang or football field, in an army or in an option. ਕਹਿੰਦੇ ਲੀਡਰਸ਼ਿਪ ਦੇ ਲਈ ਸਰਵਉੱਚ ਗੁਣ ਕੀ ਹੈ ਬੱਚੇ? ਇਮਾਨਦਾਰੀ ਹੈ। ਇਹ ਤੋਂ ਬਿਨਾਂ ਕੋਈ ਵੀ ਅਸਲ ਸਫਲਤਾ ਤੁਹਾਡੇ ਕੋਲੇ ਕੀ ਨਹੀਂ ਹੈਗੀ, ਸੰਭਵ ਨਹੀਂ ਹੈਗੀ। ਚਾਹੇ ਤੁਸੀਂ ਇੱਕ ਫੁੱਟਬਾਲ ਦੇ ਮੈਚ ਦੇ ਵਿੱਚੋਂ, ਚਾਹੇ ਤੁਸੀਂ ਇੱਕ ਫੌਜ ਦੇ ਵਿੱਚੋਂ, ਚਾਹੇ ਤੁਸੀਂ ਦਫ਼ਤਰ ਦੇ ਵਿੱਚੋਂ, ਚਾਹੇ ਤੁਸੀਂ ਕਿਸੇ ਤਰ੍ਹਾਂ ਦੀ ਗੈਂਗ ਦੇ ਵਿੱਚੋਂ। ਤੇ ਇਹ ਗੱਲ ਕੌਣ ਕਹਿੰਦਾ ਬੱਚੇ? ਡੀ ਡਿਵਾਈਡ ਡਵਾਈਟ ਡੀ ਆਈਜ਼ਨਹਾਵਰ। ਇਹਦੇ ਵਿੱਚ ਕੁਐਸਚਨ ਕੀ ਹੈ ਜੀ? ਅਨਕੁਐਂਚੇਬਿਲਟੀ। ਅਨਕੁਐਂਚੇਬਿਲਟੀ ਵੇਲੇ ਤੁਸੀਂ ਕੀ ਕਹਿੰਦੇ ਹੋ? ਹਾਊਐਵਰ। ਤਾਂ ਤੁਹਾਡੇ ਕੋਲ ਡਿਵਾਈਟ ਡੀ ਆਈਜ਼ਨਹਾਵਰ ਇਹ ਗੱਲ ਕਹਿੰਦਾ ਜੀ। ਤੁਹਾਨੂੰ ਟਰਾਂਸਲੇਸ਼ਨ ਵੀ ਪੁੱਛੀ ਜਾ ਸਕਦੀ ਹੈ, ਇਸ ਲਈ ਤੁਹਾਨੂੰ ਟਰਾਂਸਲੇਸ਼ਨਾਂ ਨਾਲ ਨਾਲ ਕਰਵਾਈਆਂ ਗਈਆਂ ਨੇ ਜੀ, ਠੀਕ ਹੈ ਜੀ। ਕਹਿੰਦੇ ਲੀਡਰਸ ਉਹ ਹੁੰਦੇ ਨੇ ਜਿਹੜੇ ਸਹੀ ਢੰਗ ਨਾਲ ਕੰਮ ਕਰਦੇ ਨੇ ਅਤੇ ਕਹਿੰਦੇ ਜਿਹੜੇ ਮੈਂ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ, ਮੈਨੂੰ ਲੱਗਦਾ ਹੈ, ਐਵੇਂ ਕਹਿੰਦੇ ਨੇ, ਜਿਹੜੇ ਮੋਸਟਲੀ ਬੱਚੇ ਗਰੁੱਪ ਨਾਲ ਚੱਲਦੇ ਨੇਗੇ। ਕਹਿੰਦੇ the leaders who work most effectively, it seems to me, never say I, And that's not because they trained themselves not to say I, they don't think I. ਕਹਿੰਦੇ ਇਹਦਾ ਮਤਲਬ ਇਹ ਨਹੀਂ ਉਹਨਾਂ ਨੂੰ ਸਿਖਾਇਆ ਗਿਆ ਵੀ ਤੁਸੀਂ ਆਈ ਕਹਿਣਾ ਨਹੀਂ, ਤੇ ਉਹਨਾਂ ਨੂੰ ਸਿਖਾਇਆ ਗਿਆ, ਕਹਿੰਦੇ ਵੀ ਅਸੀਂ, ਉਹ ਸੋਚਦੇ ਹੀ ਇਹ ਨੇ ਵੀ ਅਸੀਂ ਆ। ਉਹ ਇੱਕ ਗਰੁੱਪ ਨੂੰ ਸੋਚ ਕੇ ਚੱਲਦੇ ਨੇ, ਇੱਕ ਟੀਮ ਨੂੰ ਸੋਚ ਕੇ ਚੱਲਦੇ ਨੇ। ਠੀਕ ਹੈ ਜੀ। ਉਹਨਾਂ ਨੂੰ ਪਤਾ ਹੈ ਕਿ ਕਿਵੇਂ ਇੱਕ ਟੀਮ ਤੋਂ ਕੰਮ ਕਰਵਾਉਣਾ ਹੈ, ਕਿਵੇਂ ਇੱਕ ਟੀਮ ਦੇ ਵਿੱਚ ਰਹਿ ਕੇ ਜ਼ਿੰਮੇਵਾਰੀਆਂ ਸ਼ੁਰੂ ਕਰਨੀਆਂ ਨੇ। ਠੀਕ ਹੈ ਜੀ। ਤੇ ਇਹ ਗੱਲ ਤੁਹਾਡੇ ਕੋਲ ਕੌਣ ਕਹਿੰਦਾ ਬੱਚੇ? ਪੀਟਰ ਐਫ ਡੱਕਰ ਕਹਿੰਦਾ ਜੀ। ਪੀ ਡੀ ਐਫ ਹੁੰਦਾ ਨੇ ਪੀਟਰ ਐਫ ਡੱਕਰ ਬੱਚੇ। ਠੀਕ ਹੈ ਜੀ। ਪੀ ਡਬਲਯੂ ਡੀ ਤੋਂ ਕਰਿਆ ਸੀ ਨਾ ਆਪਾਂ ਨੇ, ਵੀ ਕਹਿਣਾ ਸੀ, ਕੌਣ ਸਿੱਖਦਾ ਸੀ? ਪੀ ਵੀ ਐਫ ਡੱਕਰ ਕਹਿੰਦਾ ਜੀ। ਉਹ ਤੋਂ ਬਾਅਦ ਵਿੱਚ ਲੀਡਰਸ਼ਿਪ ਤੇ ਲਰਨਿੰਗ ਦੋਨੇ ਕੀ ਨੇ? ਇੰਡਿਸਪੈਂਸੇਬਲ ਨੇ, ਵੀ ਇੱਕ ਦੂਸਰੇ ਵਾਸਤੇ ਕੀ ਨੇ ਬੱਚੇ? ਲਾਜ਼ਮੀ ਨੇ ਕੀਆਂ। ਇਹ ਗੱਲ ਕੌਣ ਕਹਿੰਦਾ ਬੱਚੇ? J F K, John F Kennedy. Leadership ਤੇ ਲਰਨਿੰਗ ਇੰਡਿਸਪੈਂਸੇਬਲ ਨੇ ਬੱਚੇ, ਇਹ ਗੱਲ ਕੌਣ ਕਹਿੰਦਾ? ਜੋਨ ਐਫ ਕੈਨੇਡੀ ਕਹਿੰਦਾ ਜੀ। ਕਹਿੰਦੇ ਇਫੈਕਟਿਵ ਲੀਡਰ ਜਦੋਂ ਆਪਦਾ ਕੰਮ ਕਰਦੇ ਨੇ ਤਾਂ ਉਹ ਕਹਿੰਦੇ ਵੀ ਇਹ ਆਪਣੇ ਆਪ ਹੀ ਹੋ ਗਿਆ। ਜਦੋਂ ਪ੍ਰਭਾਵਸ਼ਾਲੀ ਨੇਤਾ ਆਪਣਾ ਪੂਰਾ ਕੰਮ ਪੂਰਾ ਕਰ ਲੈਂਦਾ ਤਾਂ ਕੀ ਕਹਿੰਦਾ ਵੀ ਇਹ ਗੱਲ ਕੁਦਰਤੀ ਹੋ ਗਈ। ਤਾਂ ਇਹ ਗੱਲ ਕੌਣ ਕਹਿੰਦਾ ਜੀ? ਲਾਓ ਟਜ਼ੂ ਕਹਿੰਦਾ ਜੀ। ਇਹ ਤੁਹਾਡੇ ਕੋਲ ਕੀ ਹੈ ਸੀ? ਅੱਜ ਦੇ ਸੈਂਟੈਂਸਸ ਸੀ। ਤੇ ਉਸ ਤੋਂ ਬਾਅਦ ਆਪਾਂ ਪਹਿਲਾਂ ਦੀ ਤਰ੍ਹਾਂ ਬੱਚੇ ਸ਼ੁਰੂ ਕਰਦੇ ਹਾਂ ਆਪਣਾ ਪੋਰਸ਼ਨ ਇੱਥੋਂ। ਕਹਿੰਦੇ ਭਾਰਤੀ ਲੋਕ ਬੱਚੇ ਆਪਣਾ ਜਿਹੜਾ ਰੱਬ ਹੈ ਉਹਨੂੰ ਕਿੱਥੇ ਲੱਭ ਸਕਦੇ ਨੇ? ਸੰਵਿਧਾਨ ਦੇ ਵਿੱਚ। ਇਹ ਗੱਲ ਕੌਣ ਕਹਿੰਦਾ ਬੱਚੇ? ਚੀਫ ਜਸਟਿਸ ਸੀ ਐਸ ਐਚ ਕਪਾਡੀਆ। ਕਦੋਂ ਕਹਿੰਦੇ ਨੇ ਬੱਚੇ? ਪੀ ਟੀ I September ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਅੱਠ ਵੱਜ ਕੇ ਬਵੰਜਾ ਮਿੰਟਾਂ 'ਤੇ ਜੀ। ਚੀਫ ਜਸਟਿਸ ਐਸ ਐਚ ਕਪਾਡੀਆ ਕਦੋਂ ਕਿੱਥੋਂ ਦੇ ਸੀ ਬੱਚੇ? ਬੰਬਈ ਹਾਈ ਕੋਰਟ ਔਰੰਗਾਬਾਦ ਦੇ ਜੀ। ਉਹ ਇਹ ਗੱਲ ਕਹਿੰਦੇ ਨੇ ਵੀ ਕਨਸਟੀਟਿਊਸ਼ਨ ਹੈ ਜਿਹੜਾ ਅੱਜ ਦਾ, ਉਹ ਸਾਰੇ ਧਾਰਮਿਕ ਗ੍ਰੰਥਾਂ ਨੂੰ ਰਿਪਲੇਸ ਕਰ ਸਕਦਾ। ਠੀਕ ਹੈ ਜੀ। ਉੱਥੇ ਉਹਨਾਂ ਨੇ ਇਹ ਗੱਲ ਕੀ ਕਿਹਾ ਕਿ ਲੋਕਾਂ ਨੂੰ ਆਪਦੇ ਜਿਹੜੇ ਸਿਟੀਜ਼ਨ ਰਾਈਟ ਨੇ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਠੀਕ ਹੈ ਜੀ। ਜੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ, ਜੇ ਉਹ ਕਨਸਟੀਟਿਊਸ਼ਨ ਪੜ੍ਹ ਲੈਣ, ਤਾਂ ਉਹਨਾਂ ਨੂੰ ਹੋਰ ਧਾਰਮਿਕ ਕਿਤਾਬਾਂ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ। ਅਤੇ Dr. Br. Ambedkar ਨੂੰ ਅਸਲੀ ਸ਼ਰਧਾਂਜਲੀ, ਰੀਅਲ ਹੋਮੇਜ ਕੀ ਹੋਊਗੀ? ਕਿ ਤੁਸੀਂ ਸੰਵਿਧਾਨ ਦੀ ਨੌਲੇਜ ਲੈ ਰਹੇ ਹੋ ਜੀ। ਕਦੋਂ ਕਹੀ ਬੱਚੇ? ਜਦੋਂ ਉਹਨਾਂ ਨੇ ਕਨਸਟੀਟਿਊਸ਼ਨਲ ਐਥਿਕਸ ਨਾਂ ਦੇ ਆਪਣੇ ਕੋਲੇ ਲੈਕਚਰ ਦਿੱਤਾ ਸੀ ਜੀ। ਕਿੱਥੇ ਕਿਹਾ ਸੀ ਬੱਚੇ? ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਮਰਾਠਾਵਾੜਾ ਯੂਨੀਵਰਸਿਟੀ 'ਚ। ਠੀਕ ਹੈ ਜੀ। ਡਾਕਟਰ ਕਿੱਥੇ ਕਿਹਾ ਸੀ ਬੱਚੇ? ਜਿਹੜੀ ਬਾਬਾ ਸਾਹਿਬ ਦੇ ਨਾਮ 'ਤੇ ਤੁਹਾਡੇ ਕੋਲ ਯੂਨੀਵਰਸਿਟੀ ਬਣੀ ਹੋਈ ਹੈ। ਠੀਕ ਹੈ ਜੀ। ਇਹ ਸੀ ਬੱਚੇ ਤੁਹਾਡਾ ਅੱਜ ਦਾ ਕੰਮ ਜੀ। ਮਿਲਦੇ ਹਾਂ ਬੱਚੇ ਨਵੀਂ ਕਲਾਸ ਦੇ ਵਿੱਚ। ਜੈ ਭੀਮ, ਜੈ ਭਾਰਤ ਜੀ।